ਕੱਲ੍ਹ ਜਿਉਂਦ ਪਿੰਡ ਦੇ ਵਿੱਚ ਜਦੋਂ ਨਿਸ਼ਾਨਦੇਹੀ ਅਤੇ ਮੁਰੱਬੇਬੰਦੀ ਕਰਨ ਦੇ ਲਈ ਅਦਾਲਤੀ ਹੁਕਮਾਂ ਦੇ ਨਾਲ ਪੁਲਿਸ ਪਹੁੰਚੀ ਸੀ ਤਾਂ ਟਕਰਾਅ ਵਾਲੀ ਸਥਿਤੀ ਬਣੀ ਸੀ। ਇਹ ਕੁਝ ਵੀਡੀਓ ਸਾਹਮਣੇ ਆਈਆਂ, ਇੱਥੇ ਤੁਹਾਡੇ ਅਸੀਂ ਰਾਏ ਲੈਣੀ ਚਾਹਾਂਗੇ ਕਿ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਜੀਪਾਂ ਸੀ ਜਾਂ ਟਰਾਲੀਆਂ ਸੀ, ਉਹਨਾਂ ਦੇ ਵਿੱਚੋਂ ਇੱਟਾਂ ਰੋੜੇ ਬਰਾਮਦ ਹੋਏ ਨੇ। ਕੀ ਕਿਸਾਨ ਘਰ ਤੋਂ ਹੀ ਪੁਲਿਸ ਦੇ ਨਾਲ ਟਕਰਾਓ ਵਾਲੀ ਨੀਤੀ ਲੈ ਕੇ ਚੱਲੇ ਸਨ? ਇੱਕ ਬਹੁਤ ਵੱਡਾ ਸਵਾਲ ਹੈ। ਕੀ ਇਹ ਜਾਇਜ਼ ਹੈ? ਇਹ ਇਸ ਦੇ ਉੱਤੇ ਤੁਹਾਡੇ ਅਸੀਂ ਕਮੈਂਟ ਜਾਣਨਾ ਚਾਹੁੰਦੇ ਹਾਂ, ਕਿਉਂਕਿ ਜਦੋਂ ਅਸੀਂ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਦੋਨੇ ਪਾਸੇ ਤੋਂ ਟਕਰਾਅ ਵਾਲੀ ਨੀਤੀ ਬਣਦੀ ਹੈ, ਤਾਂ ਉਸ ਦੇ ਵਿੱਚ ਕਾਫੀ ਨੁਕਸਾਨ ਹੋ ਜਾਂਦਾ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਇੱਕ ਜੀਪ ਤੇ ਫਿਰ ਇੱਕ ਟਰਾਲੀ ਦੇ ਵਿੱਚੋਂ ਵੀ ਜਿਹੜੇ ਇਸ ਤਰ੍ਹਾਂ ਦੀਆਂ ਇੱਟਾਂ ਰੋੜੇ ਬਰਾਮਦ ਹੋਏ ਨੇ, ਕਿਉਂਕਿ ਜਿਸ ਜੀਪ ਨੂੰ ਤੁਸੀਂ ਦੇਖ ਰਹੇ ਹੋ, ਜਿਸ ਪਿਕਅਪ ਨੂੰ ਤੁਸੀਂ ਦੇਖ ਰਹੇ ਹੋ, ਇਸ ਦੇ ਨੂੰ ਖੁਦ ਗੱਡੀ ਚਲਾ ਰਹੇ ਸੀ ਤੇ ਆਹ ਜਿਹੜੀ ਟਰਾਲੀ ਹੈ ਇਹਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ। ਸੋ ਇਸ ਦੇ ਉੱਤੇ ਤੁਹਾਡੇ ਵਿਚਾਰ ਚਾਹੀਦੇ ਨੇ ਕਿ ਕਿਸਾਨ ਜਦੋਂ ਕਿਸੇ ਵੀ ਪ੍ਰੋਟੈਸਟ ਤੇ ਜਾਂਦੇ ਨੇ, ਕਿਸੇ ਵੀ ਗੱਲ ਦਾ ਵਿਰੋਧ ਕਰਦੇ ਨੇ, ਕੀ ਉਹਨਾਂ ਨੂੰ ਅਜਿਹੇ ਆਪਣੇ ਇੱਟਾਂ ਰੋੜੇ ਡਲੇ ਲੈ ਕੇ ਨਾਲ ਚੱਲਣੇ ਚਾਹੀਦੇ ਨੇ? ਤਾਂ ਉੱਥੇ ਹੀ ਪ੍ਰਸ਼ਾਸਨ ਨੂੰ ਇੱਕ ਮੌਕਾ ਮਿਲ ਜਾਂਦਾ ਹੈ ਕਿਸਾਨ ਜਥੇਬੰਦੀਆਂ ਦੇ ਉੱਤੇ ਉਂਗਲ ਚੁੱਕਣ ਦਾ। ਸੋ ਸਾਰੀ ਗੱਲਬਾਤ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ। ਤੁਸੀਂ ਇਸ ਸਥਿਤੀ ਤੋਂ ਜਾਣੂ ਹੋ ਕਿ ਕੱਲ੍ਹ ਜਿਉਂਦ ਪਿੰਡ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਦੇ ਵਿੱਚ ਲੰਮੇ ਸਮੇਂ ਤੋਂ, ਕਿਉਂਕਿ ਇਹ ਦੱਸ ਦਈਏ ਕਿ ਇੱਥੇ ਜਿਹੜੇ ਕਿਸਾਨ ਨੇ ਉਹ ਜ਼ਮੀਨਾਂ ਦੇ ਉੱਤੇ ਕਾਬਜ਼ ਨੇ। ਜ਼ਮੀਨਾਂ ਜਿਹੜੀਆਂ ਨੇ ਉਹ ਕੁਛ ਧਨਾਢ ਸਰਦਾਰਾਂ ਦੀਆਂ ਨੇ ਤੇ ਲੰਮੇ ਸਮੇਂ ਤੋਂ ਇਹ ਇੱਥੇ ਬਤੌਰ ਮੁਜ਼ਾਹਰਾ ਫਿੱਟ ਨੇ। ਪਿੱਛੇ ਜਿਹੇ ਅਦਾਲਤੀ ਹੁਕਮਾਂ ਦੇ ਚੱਲਦਿਆਂ ਹੋਇਆਂ ਕਿਸਾਨ ਜਿਹੜੇ ਨੇ ਉਹ ਵੀ ਅਦਾਲਤਾਂ 'ਚ ਗਏ ਸੀ, ਪਰ ਅਦਾਲਤੀ ਹੁਕਮਾਂ ਦੇ ਵਿੱਚ ਚੱਲਦਿਆਂ ਇਸ ਪਿੰਡ ਦੀ ਮੁਰੱਬੇਬੰਦੀ ਅਤੇ ਨਕਸ਼ਾ ਜਿਹੜਾ ਦੁਬਾਰਾ ਤੋਂ ਬਣਾਉਣ ਦੀ ਜਿਹੜੀ ਹੈ ਉਹ ਕੇਸ ਸਾਹਮਣੇ ਆਇਆ। ਸੋ ਇਸ ਸਾਰੀ ਘਟਨਾਕ੍ਰਮ ਤੇ ਕੱਲ੍ਹ ਉੱਥੇ ਕਾਫੀ ਤਣਾਅ ਵਾਲਾ ਮਾਹੌਲ ਬਣਿਆ ਸੀ। ਸੋ ਤੁਹਾਡੇ ਵਿਚਾਰ ਚਾਹੀਦੇ ਨੇ।
ਨਹੀਂ ਚਾਹੁੰਦੇ ਕਿ ਟਕਰਾਅ ਹੋਵੇ। ਟਕਰਾਅ ਕਰਵਾਉਣਾ ਸਰਕਾਰ ਨੇ। ਜ਼ਮੀਨਾਂ ਟਕਰਾਅ ਤੋਂ ਬਗੈਰ ਬਚਦੀਆਂ ਨਹੀਂ।